ਕਰ ਲਿਆ ਜਾਂਦਾ ਏ ਕਿ ਕਿਸਾਨ ਮਜ਼ਦੂਰ ਕਹਿ ਕੇ ਜਾਂ ਬੜੀਆਂ ਗੱਲਾਂ ਕਹਿ ਕੇ ਜਿਹੜਾ ਆ ਗੁੰਮਰਾਹ ਕਰਕੇ ਆਪਣੇ ਪਿੱਛੇ ਲਾ ਲਿਆ ਜਾਂਦਾ। ਤੇ ਜਦੋਂ ਸਾਡੇ ਸਮਾਜ ਦੀ ਗੱਲ, ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਚੋਣਾਂ ਸੰਬੰਧੀ ਨਾਮਜ਼ਦਗੀ ਪੱਤਰ ਦਾਖਲ ਹੋ ਰਹੇ ਨੇ ਔਰ ਉੱਥੇ ਅਸੀਂ, ਬਾਬਾ ਜੀ ਪੱਤਰਕਾਰ ਵੀ ਨੇ ਔਰ ਆਲ ਇੰਡੀਆ ਦਸ਼ਮੇਸ਼ ਫੌਜ ਦੇ ਚੇਅਰਮੈਨ ਨੇ ਔਰ ਮੈਂ ਦਾਸ ਮਨਦੀਪ ਦਸਮੇਸ਼ ਫੌਜ ਦਾ ਪੰਜਾਬ ਪ੍ਰਧਾਨ, ਔਰ ਅਸੀਂ ਪੱਤਰਕਾਰ ਹੋਣ ਦੇ ਨਾਂ ਤੇ ਨਾਲ ਨਾਲ ਜਥੇਬੰਦੀ ਦੇ ਵਿੱਚ ਵੀ ਸਾਨੂੰ ਜਿਹੜਾ ਆ ਗਦਾਰ ਘੋਸ਼ਿਤ ਕੀਤਾ ਜਾਂਦਾ ਹੈ, ਬੜਾ ਕੁਝ ਕਿਹਾ ਜਾਂਦਾ ਹੈ। ਤੇ ਉਸੇ ਸਬੰਧ ਦੇ ਵਿੱਚ ਪਹਿਲਾਂ ਤਾਂ ਕੁਝ ਸਿੰਘ ਉੱਥੇ ਤਰਨਤਾਰਨ ਇਕੱਠੇ ਹੋਏ ਸੀ ਅੱਜ ਸਵੇਰੇ। ਬਾਬਾ ਜੀ ਨੂੰ ਪਤਾ ਹੈ, ਹੋ ਜਾਂਦੀ ਸਾਡੀ ਥੋੜੀ, ਉਹਦਾ ਕਰਕੇ ਸਾਨੂੰ ਮੁਸ਼ਕਲ ਹੋਈ ਕਿ ਗੱਡੀ ਗਰਮ ਹੋਣੀ ਸ਼ੁਰੂ ਹੋ ਗਈ। ਬਾਬਾ ਜੀ ਨੂੰ ਬੇਨਤੀ ਕੀਤੀ ਕਿ ਕਿਸੇ ਹੋਰ ਦਿਨ ਰੱਖ ਲਈਏ ਆਪਾਂ। ਅੱਜ ਅਸਲ ਦੇ ਵਿੱਚ ਇੱਕ ਮਹੱਲਾ ਵੀ ਨਿਕਲਣਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਬਾਬਾ ਮੇਜਰ ਸਿੰਘ ਸੋਢੀ ਆ, ਉਧਰ ਵੀ ਜਾਣ ਦਾ ਪ੍ਰੋਗਰਾਮ ਸੀਗਾ ਤੇ ਅਸੀਂ ਸੋਚਿਆ ਵੀ ਜੇ ਦੋ ਚਾਰ ਸਿੰਘ ਨੇ ਤੇ ਅੱਜ ਇਹਨਾਂ ਨੂੰ ਉੱਥੇ ਲੈ ਕੇ ਆ ਜਾਓ। ਫਿਰ ਇਹਨਾਂ ਨੇ ਦੱਸਿਆ ਕਿ ਸੰਗਤ ਕਾਫੀ ਇਕੱਠੀ ਹੋਈ ਹੈ ਤੇ ਤੁਸੀਂ ਆਉਣਾ ਹੀ ਆਉਣਾ ਹੈ, ਤਾਂ ਫਿਰ ਸਾਡਾ ਵੀ ਚੱਲਦੀ ਹੋਵੇ ਭਾਵੇਂ ਜੋ ਮਰਜ਼ੀ ਹੋਵੇ, ਸਾਨੂੰ ਆਉਣਾ ਬਣਦਾ। ਸੰਗਤ ਦੀ ਉਡੀਕ ਜਿਹੜੀ ਆ ਉਹ ਸਾਡੇ ਵਾਸਤੇ ਜਿਹੜਾ ਬੜੀ ਜ਼ਰੂਰੀ ਹੈ ਕਿ ਉਹਨਾਂ ਤੱਕ ਪਹੁੰਚਿਆ ਜਾਵੇ। ਪਰ ਹੁਣ ਮੁੱਦੇ ਦੀ ਗੱਲ ਮੈਂ ਆਉਣਾ ਹੈ ਕਿ ਸਾਡੇ ਇੱਥੇ ਆਉਣ ਦਾ ਮਕਸਦ ਹੈ ਸਾਡੇ ਮਜ਼੍ਹਬੀ ਸਿੱਖ ਸਮਾਜ ਦੀ ਏਕਤਾ। ਅੱਜ ਦੇ ਸਮੇਂ ਦੇ ਵਿੱਚ ਪਾਰਟੀਆਂ ਵੀ ਸਾਨੂੰ ਕਦੀ ਧਰਮ ਦੇ ਨਾਂ ਤੇ, ਕੋਠੇ ਪਾਉਣ ਦੇ ਨਾਂ ਤੇ, ਕਦੀ ਆਟਾ ਦੇਣ ਦੇ ਨਾਂ ਤੇ, ਕਦੀ ਦਾਲ ਦੇਣ ਦੇ ਨਾਂ ਤੇ। ਨਾਲ ਦੱਸ ਸਕਦਾ ਕਿ ਬਹੁਤ ਸਾਰੇ ਐਸੇ ਲੋੜਵੰਦ ਪਰਿਵਾਰ ਹੋਣਗੇ ਇਹ ਵਰਗ ਤੱਕ ਪਹੁੰਚਣ ਨਹੀਂ ਦਿੱਤੀਆਂ ਜਾਂਦੀਆਂ, ਜਿਸ ਕਰਕੇ ਸਾਡੀ ਜਥੇਬੰਦੀ ਲੰਮੇ ਸਮੇਂ ਤੋਂ ਸਾਡੇ ਸਮਾਜ ਪ੍ਰਤੀ ਜਿਹੜਾ ਸੁਹਿਰਦ ਹੋ ਕੇ ਕੰਮ ਕਰ ਰਹੀ ਹੈ ਔਰ ਸਮਾਜਿਕ ਮੁੱਦੇ ਵੀ ਉਠਾਏ ਜਾ ਰਹੇ ਨੇ ਜ਼ਰੂਰੀ।
ਮਤਲਬ ਇੱਕ ਜਿਹੜੀ ਹੈਗੀ ਆ ਪੋਲੀਟੀਕਲ ਪਾਰਟੀ ਜਿਹੜੀ ਆਪਣੇ ਆਪ ਨੂੰ ਕਹਾਉਂਦੀ ਆ, ਉਹਨੇ ਥੋੜੀ ਜਿਹੀ ਇੱਕ ਵਧੀਕੀ ਕੀਤੀ, ਸਾਨੂੰ ਉਹਨੇ ਕੁਝ ਸ਼ਬਦ ਇਸ ਤਰ੍ਹਾਂ ਦੇ ਬੋਲੇ, ਲੇਕਿਨ ਸਾਡਾ ਏਕਾ ਕਰਕੇ ਅਸੀਂ ਜਿਹੜਾ ਵਾ ਉਹਦੇ ਨਾਲ ਅੱਜ ਵੀ ਡਟ ਰਹੇ ਹਾਂ। ਅੱਜ ਵੀ ਸਵੇਰੇ ਗੱਲ ਹੋ ਰਹੀ ਸੀ ਇਸ ਮੈਟਰ ਤੇ ਔਰ ਐਸੀ ਸਾਨੂੰ ਆਸ ਹੈ ਕਿ ਅਸੀਂ ਮਤਲਬ ਸੱਚ ਜਿਹੜਾ ਸੱਚ ਹੀ ਹੁੰਦਾ ਹੈ। ਅਸੀਂ ਕੋਈ ਇਹ ਬਾਬਾ ਜੀ ਬੜੇ ਚਿਰ ਤੋਂ ਬਹੁਤ ਸਾਰੇ ਸੀਨੀਅਰ।
ਇਹਨਾਂ ਕੋਰਸਾਂ ਦੀ ਜਿਹੜੀ ਪੜ੍ਹਾਈ ਆ, ਉਹ ਬਾਬਾ ਜੀਵਨ ਸਿੰਘ ਅਕੈਡਮੀ ਦੇ ਵਿੱਚ ਫ੍ਰੀ ਸਾਡੇ ਸਮਾਜ ਨੂੰ ਦਿੱਤੀ ਜਾਵੇਗੀ। ਸਾਡੀ ਜਥੇਬੰਦੀ ਵੱਲੋਂ ਇਹ ਉਪਰਾਲਾ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਪਰ ਦੁੱਖ ਦੀ ਗੱਲ ਹੈ ਕਿ ਸਾਡਾ ਇਹ ਨਹੀਂ ਕਿ ਸਾਡੇ ਸਮਾਜ ਦੇ ਕੋਲ ਪੈਸਾ ਨਹੀਂ ਹੈਗਾ।
ਸਾਡੇ ਸਮਾਜ ਦੇ ਕੋਲ ਪੈਸਾ ਵੀ ਹੈਗਾ ਏ, ਇਹ ਨਹੀਂ ਕਿ ਸਾਡੇ ਸਮਾਜ ਦੇ ਬੰਦੇ ਬਾਹਰ ਨਹੀਂ ਗਏ, ਪਰ ਇਸ ਗੱਲ ਵੱਲ ਜਿਹੜੇ ਨੇ ਉਹਨਾਂ ਦੀ ਸੋਚ ਨਹੀਂ ਜਾ ਰਹੀ। ਅੱਜ ਜਨਰਲ ਸਮਾਜ ਦੀ ਜਥੇਬੰਦੀ ਅੱਜ ਬਣਦੀ ਹੈ ਨਾ, ਰਾਤੋਂ ਰਾਤ ਉਹ ਅਮੀਰ ਹੋ ਜਾਂਦੀ ਹੈ। ਰਾਤੋਂ ਰਾਤ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਉਹ ਗੱਡੀਆਂ ਤੇ ਘੁੰਮਦੇ ਨੇ। ਕਿਉਂ ਘੁੰਮਦੇ ਨੇ? ਕਿਉਂਕਿ ਜਿਹੜੇ ਉਹਨਾਂ ਦਾ ਸਮਾਜ ਹੈ, ਉਹਨਾਂ ਦੀ ਜਥੇਬੰਦੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਲ ਇੰਡੀਆ ਦਸਮੇਸ਼ ਫੌਜ ਰੰਘਰੇਟਾ ਦਲ ਦੇ ਵੱਲੋਂ ਖਡੂਰ ਸਾਹਿਬ ਦੇ ਪਿੰਡ ਢੋਟਾ ਵਿਖੇ ਇੱਕ ਮਿਲਣੀ ਕੀਤੀ ਗਈ ਪਰਿਵਾਰ ਦੇ ਨਾਲ, ਜਿਸ ਦੇ ਵਿੱਚ ਪਿੰਡ ਦੇ ਬਹੁਤ ਸਾਰੇ ਜਿਹੜੇ ਸੁਹਿਰਦ, ਜਿਹੜੇ ਆਪਣੀ ਕੌਮ ਪ੍ਰਤੀ ਸੁਚੇਤ ਨੇ, ਉਹਨਾਂ ਭੈਣਾਂ ਔਰ ਵੀਰਾਂ ਵੱਲੋਂ ਜਥੇਬੰਦੀ ਦੇ ਨਾਲ ਜੁੜੇ ਨੇ ਔਰ ਇਹਨਾਂ ਵੱਲੋਂ ਅੱਜ ਪ੍ਰਣ ਕੀਤਾ ਗਿਆ ਹੈ ਕਿ ਅਸੀਂ ਆਪਣੇ ਸਮਾਜ ਪ੍ਰਤੀ, ਆਪਣੇ ਹੱਕਾਂ ਪ੍ਰਤੀ ਜਦੋਂ ਵੀ ਲੋੜ ਪਵੇਗੀ ਤਾਂ ਅਸੀਂ ਉੱਥੇ ਆਪਣੀ ਆਵਾਜ਼ ਬੁਲੰਦ ਕਰਾਂਗੇ। ਔਰ ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਇਸ ਸੰਘਰਸ਼ ਦੀ ਲਹਿਰ ਦੇ ਵਿੱਚ ਜੁੜਨ ਦੇ ਲਈ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਪਿੰਡ ਢੋਟਾ ਵਿਖੇ ਅੱਜ ਦਸਮੇਸ਼ ਫੌਜ ਰੰਘਰੇਟਾ ਦਲ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ ਆ। ਭਾਈ ਸੁਰਜੀਤ ਸਿੰਘ ਜੋ ਡਿਸਟ੍ਰਿਕਟ ਤਰਨਤਾਰਨ ਤੋਂ ਚੇਅਰਮੈਨ ਹੈ, ਉਹਨਾਂ ਦੀ ਅਗਵਾਈ ਦੇ ਵਿੱਚ। ਇੱਥੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਜਿੰਨੀਆਂ ਵੀ ਭੈਣਾਂ ਖੜੀਆਂ ਨੇ ਇਹ ਵਧਾਈ ਦੇ ਵਧਾਈ ਦੇ ਪਾਤਰ ਨੇ, ਕਿਉਂਕਿ ਅਸੀਂ ਜਦੋਂ ਵੀ ਮੀਟਿੰਗ ਕਿਤੇ ਕਰਨ ਜਾਂਦੇ ਆ ਤੇ ਉੱਥੇ ਭੈਣਾਂ ਨਹੀਂ ਆਉਂਦੀਆਂ, ਪਰ ਜਦੋਂ ਇਸ ਪਿੰਡ ਦੇ ਵਿੱਚ ਅਸੀਂ ਆਏ ਆ ਤੇ ਮੇਰੇ ਖਿਆਲ ਓਨੇ ਭਾਈ ਨਹੀਂ ਹੈਗੇ ਜਿੰਨੀਆਂ ਇਹ ਭੈਣਾਂ ਇੱਥੇ ਇਕੱਠੀਆਂ ਹੋਈਆਂ ਨੇ। ਸੋ ਸਮਾਜ ਸਾਡਾ ਜਾਗਦਾ ਪਿਆ ਏ। ਇੱਕ ਦਿਨ ਇਹੋ ਜਿਹਾ ਸਮਾਂ ਆਵੇਗਾ ਜਿਸ ਦਿਨ ਇਹ ਜਿਹੜੀ ਲਹਿਰ ਆ ਇਹ ਪ੍ਰਚੰਡ ਹੋ ਜਾਏਗੀ ਤੇ ਜਿਹੜੇ ਸਾਡੇ ਹੱਕ ਦੱਬੇ ਹੋਏ ਨੇ ਉਹ ਸਾਡੇ ਹੱਕਾਂ ਤੇ ਕੋਈ ਵੀ ਡਾਕਾ ਜਿਹੜਾ ਉਹ ਮਾਰ ਨਹੀਂ ਸਕੇਗਾ। ਜਿਹੜੇ ਸਾਡੇ ਹੱਕ ਹੈ ਇਸ ਲੜਾਈ ਦੇ ਵਿੱਚ ਸ਼ਾਮਲ ਨੇ, ਕਿਉਂਕਿ ਸਾਡੇ ਸਮਾਜ ਦੇ ਨਾਲ ਬਹੁਤ ਧੱਕੇ ਹੋ ਰਹੇ ਨੇ। ਆਏ ਦਿਨ ਕੋਈ ਨਾ ਕੋਈ ਨਵੇਂ ਤੋਂ ਨਵਾਂ ਜਿਹੜਾ ਪੰਗਾ ਹੈ ਉਹ ਖੜਾ ਕੀਤਾ ਜਾ ਰਿਹਾ ਨੇ। ਜਿਸ ਤਰ੍ਹਾਂ ਅੱਗੇ ਤੇ ਪਹਿਲੋਂ ਜਿਹੜੀ ਲੜਾਈ ਸੀ ਉਹ ਗਰਾਊਂਡ ਜ਼ੀਰੋ ਤੇ ਹੁੰਦੀ ਸੀ, ਪਰ ਹੁਣ ਜਿਹੜੀ ਗਰਾਊਂਡ ਜ਼ੀਰੋ ਤੇ ਲੜਾਈ ਤੇ ਹੈਗੀ ਹੈਗੀ ਆ, ਸਾਡੇ ਹੱਕਾਂ ਪ੍ਰਤੀ ਵੀ ਹੈਗੀ ਹੈਗੀ ਆ, ਪਰ ਸੋਸ਼ਲ ਮੀਡੀਆ ਤੇ ਸਾਡੇ ਸਮਾਜ ਨੂੰ ਬਹੁਤ ਭੰਡਿਆ ਜਾ ਰਿਹਾ ਹੈ। ਸੋ ਮੈਂ ਉਹਨਾਂ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਮੋਬਾਈਲ ਚਲਾਉਂਦੇ ਨੇ, ਉਹ ਵੀ ਇਹਨਾਂ ਦਾ ਮੂੰਹ ਤੋੜਵਾ ਜਵਾਬ ਜਵਾਬ ਦੇਣ ਕਮੈਂਟਾਂ ਦੇ ਵਿੱਚ। ਸੋ ਜਿੱਥੇ ਵੀ ਸਾਡੀ ਲੋੜ ਪੈਂਦੀ ਆ, ਅਸੀਂ ਉੱਥੇ ਉਹਨਾਂ ਦੀ ਮਦਦ ਕਰਾਂਗੇ। ਸਾਡੀ ਪੂਰੀ ਦੀ ਪੂਰੀ ਜਿਹੜੀ ਟੀਮ ਹੈ ਉਹ ਮਦਦ ਕਰੇਗੀ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸੋ ਭੈਣੋ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਵਧਾਈ ਦੇ ਪਾਤਰ ਜੋ। ਅਸੀਂ ਜਦੋਂ ਵੀ ਕਿਤੇ ਮੀਟਿੰਗ ਕਰ ਜਾਂਦੇ ਨਾ, ਉੱਥੇ ਭੈਣਾਂ ਹੁੰਦੀਆਂ ਹੀ ਨਹੀਂ, ਜੇ ਹੁੰਦੀਆਂ ਤੇ ਇੱਕ ਅੱਧੀਆਂ ਹੁੰਦੀਆਂ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੱਕਾਂ ਦੀ ਗੱਲ ਜਿਹੜੀ ਹੈ ਮੇਰੀਆਂ ਭੈਣਾਂ ਤੋਂ ਹੀ ਉੱਠਣੀ ਹੈ, ਕਿਉਂਕਿ ਜਿੱਦਾਂ ਮਾਈ ਭਾਗੋ ਨੇ ਕਹਿ ਦਿੱਤਾ ਸੀ ਕਿ ਜੇਕਰ ਤੁਸੀਂ ਨਹੀਂ ਤੁਰਨਾ ਤੇ ਮੈਂ ਤੁਰਾਂਗੀ, ਔਰ ਉਹਨੇ ਜੰਗ ਲੜਾ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਸੀ।
ਅੱਛਾ, ਆਹਾ ਕਰ ਆ ਕਰਦਾ ਤੂੰ ਹੀ ਕਰਦਾ ਉੱਠ ਕੇ। ਠੀਕ ਠੀਕ।
ਉਸੇ ਤਰੀਕੇ ਦੇ ਨਾਲ ਤੁਹਾਨੂੰ ਵੀ ਅੱਜ ਉਹੀ ਰੋਲ ਨਿਭਾਉਣ ਦੀ ਲੋੜ ਹੈ ਔਰ ਤਕੜੀਆਂ ਹੋ ਜਾਓ, ਸਾਨੂੰ ਥਾਪੜਾ ਦੇ ਦਿਓ, ਅਸੀਂ ਫਿਰ ਆਪਣੇ ਆਪ ਹੀ ਵੇਖਿਓ ਕਿਵੇਂ ਇਹਨਾਂ ਨੂੰ ਅੱਗੇ ਲਾ ਕੇ ਭਜਾਉਂਦੇ ਆ।
ਸਮਾਜ ਓਨਾ ਚਿਰ ਤਰੱਕੀ ਨਹੀਂ ਕਰ ਪਾਉਂਦਾ ਜਿੰਨਾ ਚਿਰ ਭੈਣਾਂ ਸਾਥ ਨਹੀਂ ਦਿੰਦੀਆਂ। ਔਰ ਅੱਜ ਜੇ ਕੋਈ ਸਮਾਜ ਤਰੱਕੀ ਕਰਦਾ ਨਾ, ਉਹਦੇ ਵਿੱਚ ਭੈਣਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜਿਸ ਤਰ੍ਹਾਂ ਮਾਈ ਭਾਗੋ ਜੀ, ਮਾਈ ਭਾਗੋ ਜੀ ਜੰਗ ਦੇ ਮੈਦਾਨ ਦੇ ਵਿੱਚ ਜੂਝੇ ਨੇ, ਉੱਥੇ ਹੀ ਜਿੱਥੇ ਬਾਬਾ ਜੀਵਨ ਸਿੰਘ ਜੀ ਦਾ ਪੂਰਾ ਪਰਿਵਾਰ ਜੂਝਿਆ ਹੈ ਜੰਗ ਦੇ ਵਿੱਚ, ਮਾਤਾ ਰਾਜ ਕੌਰ ਨੇ ਵੀ ਬਰਾਬਰ ਦੇ ਤੇਗ ਚਲਾਈ ਆ। ਸੋ ਇਸ ਕਰਕੇ ਮੈਂ ਬੇਨਤੀ ਕਰਨਾ ਕਿ ਤੁਸੀਂ ਵੀ, ਕਿਉਂਕਿ ਆਪਣੇ ਹੱਕਾਂ ਪ੍ਰਤੀ ਸਾਨੂੰ ਸੁਚੇਤ ਹੋਣਾ ਪੈਣਾ ਹੈ। ਜੇ ਅਸੀਂ ਵੇਸਲੇ ਹੋ ਗਏ ਨਾ, ਜਿੱਥੇ ਸਾਡੇ ਹੱਕਾਂ ਤੇ ਪਹਿਲੋਂ ਡਾਕਾ ਵੱਜਣ ਡਿਆ ਹੈ, ਉੱਥੇ ਫੇਰ ਡਾਕਾ, ਅਸੀਂ ਫਿਰ ਉੱਠ ਨਹੀਂ ਸਕਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।